ਮਿੱਤਰੋ, ਤੁਹਾਨੂੰ ਚਿੜੀ ਦਿਖਾਉਨੇ ਆ। ਚਿੜੀ ਕਾਹਦੀ ਆ? ਕੰਪਿਊਟਰ ਹੀ ਆ ਸਮਝ ਲਓ। ਨਿੱਕੀ ਜਿਹੀ, ਜਮਾਂ ਹੀ ਨਿੱਕੀ ਜਿਹੀ ਚਿੜੀ ਆ ਤੇ ਦਿਮਾਗ ਆ ਇੰਨਾ ਜ਼ਿਆਦੇ ਤੇਜ਼ ਆ, ਬਾਹਲਾ ਹੀ ਜ਼ਿਆਦੇ ਮਿੱਤਰੋ। ਤੇ ਦੇਖੋ ਤੁਸੀਂ, ਪੱਤੇ ਦੇ ਉੱਤੇ ਆਲ੍ਹਣਾ ਪਾਉਂਦੀ ਆ ਇਹ। ਪੱਤਾ ਦੇਖ ਕੇ ਨਾ ਪੱਤੇ ਤੇ ਆਲ੍ਹਣਾ ਪਾਉਣਾ ਤੇ ਆਲ੍ਹਣਾ ਵੀ ਬਹੁਤ ਸੋਹਣਾ ਬਣਾਉਣਾ। ਬਸ ਸਮਝ ਲਓ ਆਂਡੇ ਕੁ ਜਿੱਡਾ ਹੀ ਆਲ੍ਹਣਾ ਹੁੰਦਾ ਇਹਦਾ, ਨਿੱਕੀ ਜਿਹੀ ਹੁੰਦੀ, ਤਿੱਖੀ ਜਿਹੀ ਚੁੰਝ ਹੁੰਦੀ ਆ। ਤੇ ਇਹਦੇ ਵਿੱਚ ਦੋ ਇਹਦੇ ਬੱਚੇ ਰਹਿੰਦੇ ਸੀਗੇ ਤੇ ਦੋ ਇਹ ਆਪ ਮੀਆਂ ਬੀਬੀ ਰਹਿੰਦੇ ਸੀਗੇ ਤੇ ਆਪਣੇ ਕੱਡੇ ਕੱਡੇ ਘਰਾਂ ਦੇ ਵਿੱਚ ਲੜਨ ਲੱਗ ਜਾਂਦੇ ਆ। ਤੇ ਦੇਖੋ ਕਿੰਨਾ ਪਿਆਰ ਆ ਇਹਨਾਂ ਦਾ। ਤੇ ਬਾਕੀ ਮਿੱਤਰੋ, ਜਿਹੜੀ ਚੀਜ਼ ਕੁਦਰਤ ਨੇ ਇਹਦੇ ਦਿਮਾਗ 'ਚ ਭਰ ਕੇ ਭੇਜੀ ਆ ਵੀ ਤੇ ਇਹੀ ਚੀਜ਼ ਖਾਣੀ ਆ ਤੇ ਇਹੀ ਖਾਂਦੇ ਆ ਉਹ। ਜੇ ਜੀਵ ਖਾਣੇ ਆ ਤੇ ਜੀਵ ਹੀ ਖਾਣੇ ਆ ਉਹਨੇ। ਕੱਲਾ ਬੰਦਾ ਹੀ ਆ ਜਿਹੜਾ ਵੀ ਕੁਦਰਤ ਦੇ ਉਲਟ ਪਾਸੇ ਨੂੰ ਚੱਲਦਾ ਵਾ, ਵੀ ਇਹ ਚੀਜ਼ ਨਹੀਂ ਮੈਂ ਖਾਣੀ ਗੀ, ਆਹ ਨਹੀਂ ਖਾਣਾ ਗਾ, ਆਪਦੀਆਂ ਮਰਜ਼ੀਆਂ ਕਰਦਾ ਵਾ। ਤੇ ਮਿੱਤਰੋ, ਕੱਲਾ ਔਖਾ ਵੀ ਬੰਦਾ ਹੀ ਆ। ਇਹ ਨੀਗਾ ਵੀ ਜਿਹੜੇ ਜਾਨਵਰ ਆ ਨਾ, ਆਹ ਚਿੜੀਆਂ ਹੋ ਗਈਆਂ, ਕਟਾਰਾਂ ਹੋ ਗਈਆਂ, ਹੋਰ ਜਾਨਵਰ ਆ, ਇਹ ਔਖੇ ਵੀ ਹੈ ਨੀਗੇ, ਜਮਾਂ ਸੌਖੇ ਆ। ਤੇ ਜੇ ਔਖੇ ਕੀਤੇ ਆ ਤੇ ਇਕੱਲੇ ਬੰਦੇ ਨੇ ਔਖੇ ਕੀਤੇ ਹੋਏ ਆ ਇਹ। ਜਿਵੇਂ ਦਰਖਤ ਕੱਟ ਤੇ, ਤੇ ਕਦੇ ਮੰਨ ਲਓ ਵੀ ਹੋਰ ਕੋਈ ਚੀਜ਼ ਢਾਹ ਤੀ ਆ। ਤੇ ਬੰਦਾ ਮਿੱਤਰੋ ਦੇਖੋ ਤੁਸੀਂ, ਪਹਿਲਾਂ ਕਾਨਿਆਂ ਦੀਆਂ ਛੱਤਾਂ ਥੱਲੇ ਸੀਗਾ, ਫੇਰ ਇਦੂੰ ਗਾਂਹ ਆ ਗਿਆ, ਲੈਂਟਰ ਪੈ ਗਏ, ਬਾਲੇ ਆ ਗਏ ਤੇ ਚੇਂਜ ਹੁੰਦਾ ਰਿਹਾ। ਤੇ ਇਹ ਉੱਥੇ ਹੀ ਆ, ਇਹਨਾਂ ਦਾ ਸੱਭਿਆਚਾਰ ਉਹੀ ਆ, ਇਹਨਾਂ ਦਾ ਸੱਭਿਆਚਾਰ ਵੀ ਚੇਂਜ ਨਹੀਂ ਹੋਇਆ। ਮੰਨ ਲਓ ਸਾਰਾ ਕੁਛ ਸਿਸਟਮ ਉਵੇਂ ਹੀ ਚੱਲਦਾ ਇਹਨਾਂ ਦਾ। ਬੰਦਾ ਹੀ ਆ ਮੰਨ ਲਓ ਜੇ ਸਾਈਕਲ ਤੋਂ, ਮੋਟਰਸਾਈਕਲ ਤੋਂ ਗੱਡੀ ਤੇ ਕਦੇ ਕਿਤੇ, ਤੇ ਇਹ ਵਾਹ ਉੱਡਣਾ ਜੇ ਇਹਦੀ ਮਾਂ ਨੇ ਸਿਖਾਇਆ ਤੇ ਉਵੇਂ ਹੀ ਉੱਡਦੀ ਆ ਇਹ।